ਮਿੱਤਰੋ, ਖੇੜੀ ਵਾਲੇ ਬਾਬੇ ਦੀ ਆਹ ਤਸਵੀਰ ਬਹੁਤ ਹੀ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਲੋਕ ਕਹਿੰਦੇ ਵੀ ਅਸੀਂ ਤੇਰੀ ਬੜੀ ਇੱਜ਼ਤ ਕਰਦੇ ਸੀ, ਤੂੰ ਵੀ ਹੋਰ ਬਾਬਿਆਂ ਵਾਂਗ ਬਹਿਰੂਪੀਆ ਨਿਕਲਿਆ। ਤਾਂ ਮਿੱਤਰੋ, ਮੈਂ ਇੱਕ ਗੱਲ ਕਹਿ ਦਿਆਂ, ਜਿੰਨਾ ਚਿਰ ਤੁਹਾਨੂੰ ਇਸ ਗੱਲ ਦਾ ਪਤਾ ਨਾ ਹੋਵੇ, ਓਨਾ ਚਿਰ ਕਮੈਂਟ ਨਹੀਂ ਕਰੀਦਾ। ਤੁਹਾਨੂੰ ਕੀ ਪਤਾ ਯਾਰ ਬਾਬੇ ਤੇ ਕੀ ਬੀਤ ਰਹੀ ਹੈ, ਹੈਂ ਕੀ ਹੋਇਆ ਇਹਦੇ ਨਾਲ? ਜੇਲ੍ਹ ਬਾਬਾ ਗਿਆ, ਘਰ ਵਾਲੀ ਤੋਂ ਪਰੇਸ਼ਾਨ ਬਾਬਾ ਸੀ। ਪਤਾ ਕਿੰਨਾ ਬੰਦਾ ਡਿਪਰੈਸਡ ਹੋ ਗਿਆ ਸੀ ਯਾਰ। ਇਹ ਉਹ ਬੰਦਾ ਜਿਹੜਾ ਬੇਸਹਾਰਾ ਨੂੰ ਰੋਟੀਆਂ ਦਿੰਦਾ, ਬੇਸਹਾਰਿਆਂ ਦੀ ਮਦਦ ਕਰਦਾ, ਆਸ਼ਰਮ ਖੋਲ੍ਹਿਆ ਹੋਇਆ ਜਿੱਥੇ ਤੁਹਾਡੇ ਵਰਗੇ ਚਵਲਾਂ ਦੇ ਮਾਂ ਪਿਓ ਆਣ ਕੇ ਰਹਿੰਦੇ ਨੇ, ਰੋਟੀ ਪਾਣੀ ਖਾਂਦੇ ਨੇ, ਟਾਈਮ ਬਿਤਾਉਂਦੇ ਨੇ। ਇਹ ਉਹ ਬਾਬਾ, ਪਤਾ ਕਿੰਨਾ ਗਿਆਨ ਆ, ਪੰਜਾਂ ਬਾਣੀਆਂ ਦਾ ਇਹਨੂੰ ਗਿਆਨ ਆ, ਗੁਰੂ ਗ੍ਰੰਥ ਸਾਹਿਬ ਦਾ ਇਹਨੂੰ ਗਿਆਨ ਆ। ਹਾਲਾਂਕਿ ਇਸ ਨੇ ਅੰਮ੍ਰਿਤ ਨਹੀਂ ਛਕਿਆ, ਇਹ ਅੰਮ੍ਰਿਤਧਾਰੀ ਨਹੀਂ, ਪਰ ਇੱਕ ਜਨਾਨੀ ਨੇ ਆਣ ਕੇ ਇਸ ਦਾ ਇਹ ਹਾਲ ਕਰਤਾ। ਹੁਣ ਤੁਸੀਂ ਆਖੋਗੇ ਵੀ ਇਹਨੇ ਵਾਲ ਕਿਉਂ ਕਟਾਏ? ਬਾਈ ਜੀ, ਵਾਲ ਕਟਾਉਣ ਦਾ ਕਾਰਨ ਇਹ ਹੈ ਵੀ ਜਦੋਂ ਪਿੱਛੇ ਜੇ ਸਹੁਰਿਆਂ ਨਾਲ ਲੜਾਈ ਹੋਈ ਸੀ, ਉਸ ਵੇਲੇ ਵੀ ਇਹਦੇ ਸਿਰ ਦੇ ਉੱਪਰ ਕਹਿੰਦੇ ਸੱਟਾਂ ਲੱਗੀਆਂ ਸੀ। ਉਸ ਤੋਂ ਬਾਅਦ ਮਿੱਤਰੋ ਇਸ ਦਾ ਆਪਰੇਟ ਹੋਇਆ, ਇਸ ਦੇ ਸਿਰ ਦਾ। ਸਿਰ ਦਾ ਆਪਰੇਟ ਹੋਣ ਤੋਂ ਬਾਅਦ ਜਦੋਂ ਵੀ ਆਪਰੇਟ ਹੁੰਦਾ ਨਾ, ਡਾਕਟਰ ਕੀ ਕਰਦੇ ਆ, ਸਿਰ ਦੇ ਵਾਲ ਵਗੈਰਾ ਕੱਟ ਦਿੰਦੇ ਆ ਤਾਂ ਜੋ ਆਪਰੇਸ਼ਨ ਵੇਲੇ ਕੋਈ ਵੀ ਵਾਲ ਅੰਦਰ ਨਾ ਰਹਿ ਜੇ। ਵਾਲ ਅੰਦਰ ਰਹਿ ਜੇ ਤਾਂ ਬਹੁਤ ਹੀ ਮੇਜਰ ਇਨਫੈਕਸ਼ਨ ਹੁੰਦੀ ਹੈ। ਇਸ ਕਰਕੇ ਇਸ ਦੇ ਵਾਲ ਕੱਟੇ ਗਏ ਸੀ। ਕੋਈ ਸ਼ੌਂਕ ਨੂੰ ਨਹੀਂ ਇਹਨੇ ਕਟਾਏ। ਜੇ ਕਟਾਏ ਆ ਤਾਂ ਕਟਾਏ ਆ ਯਾਰ, ਛੱਡੋ ਖਹਿੜਾ ਤੁਸੀਂ। ਜੇ ਕਟਾ ਲਏ ਤਾਂ ਅਗਲੀ ਮਰਜ਼ੀ ਕਟਾ ਲੇ, ਠੀਕ ਹੈ ਕਿ ਨਹੀਂ? ਕੋਈ ਗਲਤ ਕੀਤਾ ਉਹਨੇ? ਉਹਨੇ ਕਿਹੜਾ ਅੰਮ੍ਰਿਤਧਾਰੀ ਸੀ, ਕਟਾ ਲਏ। ਤੁਸੀਂ ਨਹੀਂ ਕਟਾਉਂਦੇ, ਤੁਸੀਂ ਸਿਰ ਮੋਨੇ ਆ ਤੇ ਉੱਤੇ ਤੁਸੀਂ ਪੱਗਾਂ ਰੱਖ ਲੈਂਦੇ ਜੀ। ਹੈਂ, ਇਹਦੇ ਜਿੰਨਾ ਗਿਆਨ ਤੁਹਾਨੂੰ ਹੈਗਾ ਦੱਸੋ? ਚਲੋ ਠੀਕ ਆ, ਤੁਸੀਂ ਸਾਫ਼ ਸੁਥਰੇ ਸਿੰਘ ਜੇ, ਇਹਦੇ ਜਿੰਨਾ ਗਿਆਨ ਹੀ ਹੈ ਨਹੀਂ ਕਿਸੇ ਨੂੰ। ਲੋਕਾਂ ਦੀ ਮਦਦ ਕਰਦਾ ਯਾਰ, ਘੋੜੀਆਂ ਰੱਖਣ ਦਾ ਸ਼ੌਕੀਨ ਆ, ਸ਼ਿੰਗਾਰ ਘੋੜਾ ਲੋਕ ਦੂਰੋਂ ਦੂਰੋਂ ਵੇਖਣ ਆਉਂਦੇ ਨੇ। ਕੋਈ ਮਾੜਾ ਤਾਂ ਨਹੀਂ ਨਾ ਕੀਤਾ ਕਿਸੇ ਦਾ? ਕੁਝ ਵੀ ਗਲਤ ਅੱਜ ਤੱਕ ਤੁਸੀਂ ਦੇਖੋ ਇਸ ਬਾਬੇ ਨੇ ਕਿਸੇ ਬਾਰੇ ਗਲਤ ਬੋਲਿਆ ਜਾਂ ਗਲਤ ਕੀਤਾ ਹੋਵੇ ਤਾਂ ਤੁਸੀਂ ਦੱਸ ਸਕਦੇ ਜੀ। ਹਾਂ, ਸਰਦਾਰ ਅੰਮ੍ਰਿਤਪਾਲ ਸਿੰਘ ਬਾਰੇ ਇਹਨੇ ਜ਼ਰੂਰ ਉਹਦਾ ਹਾਂ ਦਾ ਨਾਅਰਾ ਭਰਿਆ, ਉਸ ਦਾ ਸਾਥ ਦਿੱਤਾ ਤੇ ਲੋਕਾਂ ਨੂੰ ਮਿਰਚਾਂ ਲੱਗਣ ਲੱਗ ਗਈਆਂ। ਮੈਂ ਤਾਂ ਬਈ ਇਸ ਬਾਬੇ ਦਾ ਬੜਾ ਤਕੜਾ ਫੈਨ ਆ, ਮੈਂ ਤਾਂ ਇਹਨੂੰ ਸਪੈਸ਼ਲ ਮਿਲ ਕੇ ਆਊਂਗਾ, ਇਸ ਦਾ ਘੋੜਾ ਵੀ ਦੇਖ ਕੇ ਆਊਂਗਾ, ਸ਼ਿੰਗਾਰ ਇਹਦੇ ਨਾਲ ਕੋਈ 2-4 ਘੰਟੇ ਬਿਤਾ ਕੇ ਆਊਂਗਾ, ਬੰਦੇ ਦੇ ਵਿਚਾਰ ਸੁਣ ਕੇ ਆਊਂਗਾ। ਕਹਿੰਦੇ ਵੀ ਇਸ ਨੂੰ ਬਾਣੀਆਂ ਦਾ ਗਿਆਨ ਆ। ਇਸ ਦੇ ਤੁਸੀਂ ਇੰਟਰਵਿਊ ਦੇਖੇ ਹੋਣੇ ਆ। ਕਿੰਨੀ ਕੁ ਉਮਰ ਆ ਯਾਰ ਕਿਤੇ ਬੰਦੇ ਦੀ, ਹੈਂ, ਛਾਇਆ ਪਿਆ। ਅਗਲੇ ਨੇ ਆਪਦੇ ਹੱਥੀਂ ਮਿਹਨਤ ਕੀਤੀ, ਅੱਜ ਕਿੱਥੇ ਦੀ ਕਿੱਥੇ ਪਹੁੰਚ ਗਿਆ, ਡਿਫੈਂਡਰਾਂ 'ਚ ਘੁੰਮਦਾ ਹੈਗਾ ਯਾਰ। ਉਹਦੇ ਕੋਲੇ ਘੋੜਾ, 3 ਡਿਫੈਂਡਰਾਂ ਆ ਜਾਂਦੀਆਂ ਨੇ। ਕਹਿੰਦਾ ਸੀ ਮੈਂ 70 ਲੱਖ ਦਾ ਲਿਆ, ਅੱਜ ਕਿੱਥੇ ਪਹੁੰਚ ਗਿਆ। ਬਾਕੀ ਇੱਕ ਇਹਦੀ ਗੱਲ ਮੈਨੂੰ ਬੜੀ ਖਾਸ ਲੱਗੀ, ਕਹਿੰਦਾ ਜਿਹੜਾ ਗਿਆਨੀ ਬੰਦਾ ਹੋਊਗਾ ਉਸਦੇ ਕੋਲੇ ਜਨਾਨੀ ਨਾ ਹੋਊਗੀ। ਗੱਲ ਬਿਲਕੁਲ ਲੱਖ ਰੁਪਏ ਦੀ ਹੈ ਵੀ ਜਿਹੜਾ ਬੰਦਾ ਗਿਆਨੀ ਉਹਦੇ ਕੋਲੇ ਜਨਾਨੀ ਨਹੀਂ ਰਹਿੰਦੀ।